ਅਵਾਰਡ ਸਮਾਰੋਹ ਇਹ ਕਿਉਂ ਰੱਖਿਆ ਗਿਆ ਤੇ ਇਹਦੇ ਵਿੱਚ ਕੀ ਕੀ ਕ੍ਰਾਈਟੇਰੀਆ ਹੈਗਾ?
1 ਨਵੰਬਰ ਨੂੰ ਪਹਿਲੀ ਵਾਰੀ ਇਹ ਅਵਾਰਡ ਆ ਰਹੇ ਆ Vancouver at the Pan Pacific downtown, ਤੇ ਤਕਰੀਬਨ 500 ਬੰਦਾ ਆ ਰਿਹਾ ਪੂਰੀ ਦੁਨੀਆ ਤੋਂ, ਆਰਟਿਸਟ, ਸੈਲੀਬ੍ਰਿਟੀ, ਤਰ੍ਹਾਂ ਤਰ੍ਹਾਂ ਦੇ ਬੰਦੇ ਆ ਰਹੇ ਆ, ਸਿਰਫ ਸਿੱਖ ਨਹੀਂ। ਤੇ ਉਹ ਆ ਰਹੇ ਆ ਜਦੋਂ ਆਪਾਂ ਹਰ ਸਾਲ 13 ਅਵਾਰਡ ਦਿੰਦੇ ਆ ਜੀ, 12 ਸਿੱਖਾਂ ਨੂੰ, ਇੱਕ ਜਿਹੜਾ ਹੈਗਾ the special recognition award. Sikh award ਆਪਾਂ ਨਾ ਕਿਸੇ ਕੋਲੋਂ ਨੋਮੀਨੇਸ਼ਨ ਫੀ, ਨਾ ਕੋਈ ਵਿਨਰਸ ਫੀ, ਆਪਾਂ ਅੱਜ ਤੱਕ ਜਿਹਨੂੰ ਵੀ ਆਪਾਂ ਸਨਮਾਨ ਕਰਦੇ ਆ, ਆਪਾਂ ਕਿਸੇ ਕੋਲੋਂ ਇੱਕ ਰੂਪੀ ਨਹੀਂ ਲਿੱਤੀ। ਹਰ ਸਾਲ ਸਾਡੇ ਪੰਜ ਬੰਦੇ ਹੁੰਦੇ ਆ, ਉਹ ਵੀ ਸਿੱਖ, ਹਿੰਦੂ, ਮੁਸਲਮਾਨ, ਗੋਰੇ, ਕਾਲੇ, ਉਹ ਖੁਦ ਆ ਕੇ ਜਿੰਨੇ ਵੀ ਨੋਮੀਨੇਸ਼ਨ ਆਉਂਦੇ ਆ ਆਨਲਾਈਨ, ਉਹ ਦੇਖਦੇ ਆ।
ਬਾਹਰਲੇ ਸਿੱਖਾਂ ਦੀਆਂ ਸਮੱਸਿਆਵਾਂ ਤੁਸੀਂ ਕਿਵੇਂ ਦੇਖਦੇ ਹੋ?
ਇਹ ਵੀ ਹੁਣ ਸਾਰਿਆਂ ਨੂੰ ਪਤਾ ਵੀ ਜਦੋਂ ਤੁਸੀਂ ਜਾਓ ਪਿਛਲੇ 1970s, 1980s ਦੇ ਵਿੱਚ, ਜਦੋਂ ਕਈ ਬੰਦਿਆਂ ਨੇ ਪਹਿਲੀ ਵਾਰੀ ਪੱਗ ਦੇਖੀ ਆ, ਹੈਂ, ਉਦੋਂ ਬਹੁਤ ਪ੍ਰੋਬਲਮ ਸੀਗੇ। ਪਰ ਹੁਣ ਦਸਤਾਰ ਮੈਨੂੰ ਲੱਗਦਾ ਸਾਰੀ ਦੁਨੀਆ ਨੂੰ ਪਤਾ। ਬੰਦੇ ਮੈਨੂੰ ਕਹਿੰਦੇ ਆ ਬਈ ਜਿਹੜੇ ਆਹ ਹੁਣ ਤੁਸੀਂ 100 ਸ਼ਖਸੀਅਤਾਂ ਦਾ ਪਤਾ ਦਿੱਤਾ ਹੋਇਆ, ਉਹਨਾਂ ਨੂੰ ਇਕੱਠੇ ਕਰੋ ਇੱਕ ਵਾਰੀ। 13 ਸਾਲ ਹੋ ਗਏ, ਪਰ ਹਜੇ ਤੱਕ I haven't been able to connect the 100 people. ਜੇ ਆਪਾਂ ਉਹ 100 ਬੰਦਿਆਂ ਨੂੰ ਇਕੱਠੇ ਕਰ ਲਈਏ, ਆਪਾਂ ਕੁਝ ਵੀ ਕਰ ਸਕਦੇ ਹਾਂ।
ਜਿਹੜੇ ਅਵਾਰਡ ਦਿੰਦੇ ਆ, ਜਿਵੇਂ ਪ੍ਰਧਾਨ ਮੰਤਰੀ, ਉਹ ਤਾਂ ਲੋਕਾਂ ਨੂੰ ਅਵਾਰਡ ਦਿੰਦੇ ਆ, ਹਨਾ? ਤੇ ਤੁਸੀਂ ਪ੍ਰਧਾਨ ਮੰਤਰੀ ਵੀ ਸਨਮਾਨਿਤ ਕੀਤੇ ਗਏ।
ਇਹ ਹੁਣ ਦੇਖੋ, ਮਹਾਰਾਜ ਕਿਰਪਾ ਦੇ ਨਾਲ ਮੈਨੂੰ ਤਾਂ ਲਫ਼ਜ਼ ਨਹੀਂ ਹੈਗੇ ਵੀ ਇਹਨਾਂ ਨੇ ਇਹ ਕਿੱਦਾਂ ਹੋਇਆ।
ਕਿੰਨੀਆਂ ਕੁ ਤਿਆਰੀਆਂ ਮੁਕੰਮਲ ਹੋ ਗਈਆਂ ਅਵਾਰਡ ਸਮਾਰੋਹ ਦੀਆਂ?
ਸਾਰਾ ਕੁਝ ਸੈੱਟ ਆ।
ਸਤਿ ਸ਼੍ਰੀ ਅਕਾਲ ਜੀ, ਮੈਂ Jagjit Singh Panjoli। ਸੋ ਬਹੁਤ ਸਾਰੇ ਸਿੱਖਾਂ ਦੇ ਮਸਲੇ ਨੇ, ਸਿੱਖ ਪੂਰੇ ਦੁਨੀਆ ਦੇ ਵਿੱਚ ਫੈਲ ਗਏ ਆ ਤੇ ਜਿੱਥੇ ਜਿੱਥੇ ਸਿੱਖ ਫੈਲੇ ਆ ਤਾਂ ਆਪਣੀਆਂ ਸਮੱਸਿਆਵਾਂ ਵੀ ਜਿੱਥੇ ਉਹਨਾਂ ਦੇ ਨਾਲ ਜਾ ਰਹੀਆਂ ਨੇ ਤੇ ਉਹ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਵੀ ਮਾਰ ਰਹੇ ਨੇ ਸਿੱਖ ਜਿਹੜੇ ਆ। ਸੋ ਸਿੱਖਾਂ ਨੂੰ ਕਿਹੜੇ ਨਜ਼ਰੀਏ ਤੋਂ ਦੇਖਿਆ ਜਾ ਰਿਹਾ, ਸਿੱਖਾਂ ਦੀਆਂ ਕੀ ਕੀ ਸਮੱਸਿਆਵਾਂ ਹੈਗੀਆਂ ਨੇ, ਇਹ ਬਹੁਤ ਸਾਰੇ ਸਵਾਲ ਮੇਰੇ ਜ਼ਿਹਨ ਦੇ ਅੰਦਰ ਨੇ। ਇਹਦੇ ਵਿੱਚ, ਇਸ ਖੇਤਰ ਦੇ ਵਿੱਚ ਖਾਸ ਕਰਕੇ ਸਿੱਖਾਂ ਨੂੰ, ਜਿਹੜੀਆਂ ਉਹਨਾਂ ਦੀਆਂ ਮੱਲਾਂ ਮਾਰ ਰਹੇ ਨੇ ਸਿੱਖ, ਉਹਨਾਂ ਨੂੰ ਉਤਸ਼ਾਹਤ ਕਰਨ ਦੇ ਲਈ ਡਾਕਟਰ ਨਵਦੀਪ ਸਿੰਘ ਬਾਂਸਲ ਨੇ। ਬਾਂਸਲ ਸਾਹਿਬ ਸਾਡੇ ਨਾਲ ਮੌਜੂਦ ਨੇ, ਯੂਕੇ ਦੇ ਰਹਿਣ ਵਾਲੇ ਆ ਤੇ ਇਸ ਵਾਰ ਇੱਕ ਅਵਾਰਡ ਸਮਾਰੋਹ ਜਿਹੜਾ ਉਹ ਵੈਨਕੂਵਰ ਦੀ ਧਰਤੀ ਤੇ ਰੱਖਿਆ ਗਿਆ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ ਦਾ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you Jagjit Singh, ਤੇ ਅੱਜ ਆਏ ਮਿਲਣ ਲਈ ਤੇ ਬਹੁਤ ਖੁਸ਼ੀ ਹੋਈ। ਆਪਾਂ ਹੁਣ ਸੰਗਤ ਨੂੰ ਦੱਸ ਰਹੇ ਹਾਂ ਵੀ 1 ਨਵੰਬਰ ਨੂੰ ਕੀ ਹੋ ਰਿਹਾ ਵੈਨਕੂਵਰ ਦੇ ਵਿੱਚ।
ਜੀ, ਵੈਨਕੂਵਰ ਦੇ ਵਿੱਚ ਇਵੈਂਟ ਰੱਖਿਆ ਗਿਆ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਕ ਅਵਾਰਡ ਸਮਾਰੋਹ, ਇਹ ਸਿੱਖ ਨੁਮਾਇੰਦੇ ਜਿਹੜੇ ਹੈਗੇ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਸਿੱਖਾਂ ਲਈ ਯੋਗਦਾਨ ਪਾਉਂਦੇ ਨੇ, ਉਹ ਇੱਕ ਅਵਾਰਡ ਸਮਾਰੋਹ ਹੈ। ਗੱਲਬਾਤ ਕਰਦੇ ਹਾਂ, ਸੰਖੇਪ ਦੇ ਵਿੱਚ ਦੱਸੋ ਕਿ ਅਵਾਰਡ ਸਮਾਰੋਹ ਇਹ ਕਿਉਂ ਰੱਖਿਆ ਗਿਆ ਤੇ ਇਹਦੇ ਵਿੱਚ ਕੀ ਕੀ ਕ੍ਰਾਈਟੇਰੀਆ ਹੈਗਾ?
ਸੋ ਮੈਨੂੰ ਲੱਗਦਾ ਹੁਣ ਸਾਰਿਆਂ ਨੂੰ ਪਤਾ ਹੀ ਆ ਵੀ ਸਿੱਖ ਅਵਾਰਡ ਬਾਰੇ।
ਜੀ।
ਤੇ ਜਿਹੜੀ ਸਾਡੀ ਸੰਸਥਾ ਹੈਗੀ ਆ ਦ ਸਿੱਖ ਗਰੁੱਪ, ਤੇ ਇਹ ਸਾਡਾ ਦੂਜਾ ਉਪਰਾਲਾ ਜਿਹੜਾ ਆਪਾਂ ਸ਼ੁਰੂ ਕੀਤਾ ਸੀਗਾ 2010 ਦੇ ਵਿੱਚ। ਜੀ। ਤੇ ਹੁਣ ਤਾਂ ਜਿੱਦਾਂ ਤੁਸੀਂ ਕਿਹਾ, ਇਹ 13 ਸਾਲ ਆਪਾਂ ਕਰ ਲਿਆ ਅਵਾਰਡ।
ਆਪਾਂ 5-6 ਵਾਰੀ UK ਕਰ ਲਿਆ, ਦੋ ਵਾਰੀ ਦਿੱਲੀ, ਦੋ ਵਾਰੀ ਦੁਬਈ ਆਪਾਂ ਟੋਰਾਂਟੋ ਵੀ ਕੀਤਾ ਹੋਇਆ 2017 ਵਿੱਚ ਤੇ ਪਿਛਲੇ ਸਾਲ ਨੈਰੋਬੀ ਵੀ ਕੀਤਾ ਹੋਇਆ, ਈਸਟ ਅਫਰੀਕਾ, ਜਿੱਥਾਂ ਆਪਾਂ ਸਾਡਾ ਫੈਮਿਲੀ, ਪਰਿਵਾਰ, ਸਾਡਾ ਪਿੰਡ ਕਹਿ ਲਓ, ਉੱਥੇ ਆ।
ਦੋ ਵਾਰੀ।
ਸੋ ਜਦੋਂ ਤੁਸੀਂ ਕਿਹਾ, ਪਹਿਲੀ ਨਵੰਬਰ ਨੂੰ ਪਹਿਲੀ ਵਾਰੀ ਇਹ ਅਵਾਰਡ ਆ ਰਹੇ ਆ Vancouver at the Pan Pacific Downtown ਤੇ ਤਕਰੀਬਨ 500 ਬੰਦਾ ਆ ਰਿਹਾ ਪੂਰੀ ਦੁਨੀਆ ਤੋਂ, ਜਿੰਨੇ ਵੀ ਸਭ ਤੋਂ ਵੱਡੇ ਵੱਡੇ ਬਿਜ਼ਨਸ ਵਾਲੇ, ਸਭ ਤੋਂ ਅਮੀਰ ਸਿੱਖ, ਆਰਟਿਸਟ, ਸੈਲੀਬ੍ਰਿਟੀ, ਤਰ੍ਹਾਂ ਤਰ੍ਹਾਂ ਦੇ ਬੰਦੇ ਆ ਰਹੇ ਆ, ਸਿਰਫ ਸਿੱਖ ਨਹੀਂ। ਤੇ ਉਹ ਆ ਰਹੇ ਆ ਜਦੋਂ ਆਪਾਂ ਹਰ ਸਾਲ 13 ਅਵਾਰਡ ਦਿੰਦੇ ਆ, 12 ਸਿੱਖਾਂ ਨੂੰ ਤੇ ਇੱਕ ਜਿਹੜਾ ਹੈਗਾ ਦ ਸਪੈਸ਼ਲ ਰੈਕਗਨੀਸ਼ਨ ਅਵਾਰਡ।
ਜੀ, ਇਸ ਵਾਰ ਕਿੰਨੇ ਸਿੱਖ ਜਿਹੜੇ ਨੇ ਉਹ ਆ ਰਹੇ ਨੇ ਤੇ ਜਿਹੜੇ ਜਿਹੜੇ ਅਵਾਰਡ ਐਤਕੀ ਦਿੱਤੇ ਜਾ ਰਹੇ ਨੇ, ਇਹਨਾਂ ਦੇ ਵਿੱਚ ਖਾਸੀਅਤ ਕੀ ਲੱਗਦੀ ਹੈ ਇਸ ਵਾਰ?
ਦੇਖੋ, ਹਰ ਸਾਲ ਜਦੋਂ ਵੀ ਨੋਮੀਨੇਸ਼ਨ ਆਉਂਦੇ ਆ, ਜਦੋਂ ਵੀ ਅਵਾਰਡ ਹੋ ਜਾਂਦਾ, ਮੈਂ ਤਾਂ ਸੋਚਦਾ ਵੀ ਹੁਣ ਇਹਦੇ ਤੋਂ ਵਧੀਆ ਨਹੀਂ ਹੋ ਸਕਦਾ, ਕਿਉਂਕਿ ਆਪਾਂ ਇੰਨੇ ਵਧੀਆ ਵੱਡੇ ਬੰਦਿਆਂ ਨੂੰ, ਸੰਸਥਾ ਨੂੰ ਆਪਾਂ ਰੈਕਗਨਾਈਜ਼ ਤੇ ਅਵਾਰਡ ਕਰਦੇ ਆ। ਪਰ ਕੌਮ ਦੀ ਦੇਖੋ ਕਿੰਨੇ ਹੀਰੇ ਹੈਗੇ ਆ ਦੁਨੀਆ ਵਿੱਚ। ਮੈਂ ਦੱਸ ਨਹੀਂ ਸਕਦਾ ਵੀ ਹੁਣ ਵੀ ਪਿਛਲੇ ਮਹੀਨੇ ਦੇ ਵਿੱਚ ਕਿੰਨੇ ਨੋਮੀਨੇਸ਼ਨ ਆਇਆ, ਮੈਂ ਦੱਸ ਨਹੀਂ ਸਕਦਾ। ਪਰ ਇਹ ਬਿਊਟੀ ਆ ਸਾਡੀ ਕੌਮ ਦੀ ਵੀ ਬੰਦੇ ਆਪਣੇ ਫੀਲਡ ਦੇ ਵਿੱਚ ਕੰਮ ਕਰਦੇ ਆ ਤੇ ਉਹ ਕੋਈ ਚਾਹੁੰਦਾ ਨਹੀਂ ਵੀ ਅਵਾਰਡ ਦੇਵੇ। ਇਹ ਤਾਂ ਸਾਡੀ ਕੌਮ ਦੀ ਨਾ ਸੇਵਾ ਕੀ ਕਰਦੇ ਆ ਆਪਾਂ। ਸੋ ਨੋਮੀਨੇਸ਼ਨ ਦੀ ਕੁਆਲਿਟੀ ਹਰ ਸਾਲ ਵਧੀ ਜਾਂਦੀ ਆ।
ਜਿਹੜਾ ਇਸ ਵਾਰ ਅਵਾਰਡ ਸਮਾਰੋਹ ਹੋ ਰਿਹਾ, ਉਹਦੇ ਵਿੱਚ ਜਿੱਥੇ ਸਿੱਖ ਜਿਹੜੇ ਨੇ, ਤੁਸੀਂ ਕਿਹਾ 500 ਦੇ ਕਰੀਬ ਸਿੱਖ ਜਿਹੜੇ ਨੇ ਉਹ ਪਹੁੰਚ ਰਹੇ ਆ, ਤੇ ਇਹਦਾ ਕ੍ਰਾਈਟੇਰੀਆ ਕੀ ਰਹਿੰਦਾ ਵੀ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਯੋਗਦਾਨ ਪਾਇਆ ਹੋਣਾ ਚਾਹੀਦਾ ਹੈ ਤੇ ਤੁਸੀਂ ਕੀ ਦੇਖਦੇ ਹੋ ਵੀ ਇਸ ਸਿੱਖ ਨੂੰ ਇਹਦੀ ਜਿਹੜਾ ਯੋਗਦਾਨ ਹੈ, ਵੱਡਾ ਯੋਗਦਾਨ ਹੈ ਤੇ ਇਹਨੂੰ ਸਨਮਾਨਿਤ ਕੀਤਾ ਜਾਣਾ ਚਾਹੀਦਾ?
ਸੋ ਜਿਹੜਾ ਕਿਹਾ ਨਾ, ਜਿਹੜੇ 500 ਬੰਦੇ ਆ ਰਹੇ ਆ, ਉਹ ਸਾਰੇ ਨੂੰ ਤਾਂ ਆਪਾਂ ਸਨਮਾਨ ਨਹੀਂ ਕਰਨਾ। ਇਹ ਟਿਕਟ ਡਿਪੈਂਡ ਆ।
ਟਿਕਟ।
ਹੈਂ? ਕਿਉਂਕਿ ਦੇਖੋ, ਹੁਣ ਇਹ ਵੀ ਹੁਣ ਵਾਲਾ ਸਾਰਿਆਂ ਨੂੰ ਪਤਾ ਹੀ ਆ ਬਈ ਆਪਾਂ ਜਿਹੜੇ ਵਿਨਰ ਆ ਨਾ, ਉਹਨਾਂ ਦੇ ਕੋਲ ਆਪਾਂ
ਮੇਰਾ ਸਵਾਲ ਇਹੀ ਸੀ ਕਿ ਜਿਹਨੂੰ ਸਨਮਾਨਿਤ ਕਰਦੇ ਹੋ, ਉਹ ਕ੍ਰਾਈਟੇਰੀਆ ਕੀ ਆ, ਉਹਦਾ ਯੋਗਦਾਨ ਕੀ ਦੇਖਦੇ ਹੋ?
ਉਹੀ ਮੈਂ ਅੱਛਾ, ਸੋ ਹੁਣ ਮੈਂ ਕਹਿਣਾ ਸਾਰਿਆਂ ਨੂੰ ਪਤਾ ਹੀ ਆ ਬਈ ਸਿੱਖ ਅਵਾਰਡ ਆਪਾਂ ਨਾ ਕਿਸੇ ਕੋਲੋਂ ਨੋਮੀਨੇਸ਼ਨ ਫੀ, ਨਾ ਕੋਈ ਵਿਨਰਸ ਫੀ, ਆਪਾਂ ਅੱਜ ਤੱਕ ਜਿਹਨੂੰ ਵੀ ਆਪਾਂ ਸਨਮਾਨ ਕਰਦੇ ਆ, ਆਪਾਂ ਕਿਸੇ ਕੋਲੋਂ ਇੱਕ ਰੂਪੀ ਨਹੀਂ ਦਿੱਤੀ। ਹੈਂ?
ਜੀ।
ਸਾਡਾ ਸਿਸਟਮ ਹੈਗਾ ਸਪਾਂਸਰਸ ਤੇ ਟਿਕਟ ਦਾ। ਹੁਣ ਜਿੱਦਾਂ ਤੁਸੀਂ ਪੁੱਛਿਆ ਵੀ ਆਪਾਂ ਸਨਮਾਨ ਕਿੱਦਾਂ ਕਰਦੇ ਆ, ਕਿੱਦਾਂ ਚੁਣਦੇ ਆ, ਆਪਾਂ ਕਿੱਦਾਂ ਬੰਦਿਆਂ ਨੂੰ ਦਿੰਦੇ ਆ।
ਜੀ ਜੀ
ਹਰ ਸਾਲ ਸਾਡੇ ਪੰਜ ਬੰਦੇ ਹੁੰਦੇ ਆ, ਉਹ ਵੀ ਸਿੱਖ, ਹਿੰਦੂ, ਮੁਸਲਮਾਨ, ਗੋਰੇ, ਕਾਲੇ। ਉਹ ਖੁਦ ਆ ਕੇ ਜਿੰਨੇ ਵੀ ਨੋਮੀਨੇਸ਼ਨ ਆਉਂਦੇ ਆ ਆਨਲਾਈਨ, ਉਹ ਦੇਖਦੇ ਆ। ਮੇਰੀ ਕੋਈ ਹਿੱਸਾ ਨਹੀਂ ਹੈਗਾ ਵੀ ਆਪਾਂ ਕਿਹਨੂੰ ਸਨਮਾਨ ਕਰਨਾ। ਉਹ ਹਰ ਸਾਲ ਆਪਾਂ ਪੰਜ ਅਲੱਗ ਬੰਦੇ ਲੱਭਦੇ ਆ ਨਵੇਂ, ਉਹ ਆ ਕੇ, ਉਹ ਬੈਠ ਕੇ ਉਹ ਦੇਖਦੇ ਆ ਵੀ ਹਾਂ, ਬੰਦੇ ਨੇ ਕੰਮ ਫੀਲਡ ਦੇ ਵਿੱਚ ਕੀ ਕੀਤਾ। ਹੁਣ ਤੁਸੀਂ ਮੀਡੀਆ ਦੇ ਵਿੱਚੋਂ ਹੈ, ਆਪਾਂ ਮੀਡੀਆ ਦੇ ਕੈਟੇਗਰੀ ਦੀ ਗੱਲ ਕਰਦੇ ਆ, ਉਹਨਾਂ ਨੇ ਦੇਖਣਾ ਵੀ ਅੱਛਾ, ਇਹ ਨੋਮੀਨੇਸ਼ਨ ਆਇਆ, ਇਹ ਬੰਦੇ ਨੇ ਮੀਡੀਆ ਦੇ ਵਿੱਚ ਕੀ ਕੀਤਾ ਹੋਇਆ ਹੈ, ਆਪਾਂ ਉਹਨੂੰ ਕਿਉਂ ਅਵਾਰਡ ਦਈਏ?
ਆਪਾਂ ਜੱਜਿਸ ਨੂੰ ਕਹਿੰਦੇ ਆ, ਹੁਣ ਜਦੋਂ ਤੁਸੀਂ ਜਾਓਗੇ ਸਿੱਖ ਅਵਾਰਡਸ ਦੇ ਵੈਬਸਾਈਟ ਤੇ ਹੈ, thesikhawards.com, 2 ਮਿੰਟ ਦਾ ਕੰਮ ਆ, ਤੁਸੀਂ ਨੋਮੀਨੇਸ਼ਨ ਫਾਰਮ ਭਰ ਲਓ ਹੈ।
ਜੀ।
ਉੱਥੇ ਦੋ ਕੁਐਸਚਨ ਆ ਬਈ ਜਗਜੀਤ ਸਿੰਘ ਨੇ ਕੀ ਕੀਤਾ ਹੋਇਆ ਮੀਡੀਆ ਦੇ ਵਿੱਚ ਹੈ, ਇਹ ਇੱਕ ਕੁਐਸਚਨ। ਦੂਜੀ ਕੁਐਸਚਨ, ਜਗਜੀਤ ਸਿੰਘ ਨੇ ਸੇਵਾ ਜਾਂ ਵਾਪਸ ਕੀ ਦਿੱਤਾ ਹੋਇਆ ਕੌਮ ਨੂੰ।
ਕੌਮ।
ਉਹਨਾਂ ਨੇ ਆਹ ਦੋ ਚੀਜ਼ਾਂ ਦੇਖਣੀਆਂ। ਹੁਣ ਕਈ ਨੋਮੀਨੇਸ਼ਨ ਆਉਂਦੇ ਆ, ਬਿਜ਼ਨਸ ਦੇ ਵਿੱਚ ਬਹੁਤ ਕੰਮ ਕੀਤਾ ਹੋਇਆ, ਉਹ ਸੇਵਾ ਕੁਛ ਨਹੀਂ ਕੀਤੀ, ਸੋ ਉਹਨਾਂ ਦੀ ਸਕੋਰਿੰਗ ਲੋ ਹੋ ਜਾਣੀ ਆ। ਹੁਣ ਕਈ ਬੰਦੇ ਹੈਗੇ ਆ ਜਿਹਨਾਂ ਨੇ ਬਿਜ਼ਨਸ ਦੇ ਵਿੱਚ ਸ਼ੁਰੂ ਕੀਤਾ ਪਰ ਸੇਵਾ ਇੰਨੀ ਕਰਦੇ ਆ, ਉਹਨਾਂ ਦੀ ਸਕੋਰ ਹਾਈ ਹੋ ਜਾਣੀ ਆ। ਸੋ ਜਦੋਂ ਵੀ ਆਪਾਂ ਕਿਸੇ ਨੂੰ ਹਾਈਲਾਈਟ, ਕਿਸੇ ਨੂੰ ਆਪਾਂ ਸਨਮਾਨ ਕਰਦੇ ਆ, ਆਪਾਂ ਜ਼ਿਆਦਾ ਦੱਸਦੇ ਆ ਵੀ ਉਹਨਾਂ ਨੇ ਸੇਵਾ ਕੀ ਕੀਤੀ ਆ, ਹੈਂ, ਉਹਨੇ ਹਾਂ ਇੱਥੇ ਆਹ ਫੀਲਡ ਦੇ ਵਿੱਚ ਪਹੁੰਚ ਕੇ ਵਾਪਸ ਕੀ ਦਿੱਤਾ ਹੈ। ਤੇ ਆਹ ਦੇਖੋ, ਬਾਈ ਚਾਂਸ ਸਿੱਖੀ ਦਾ ਦਸਵੰਧ ਕੱਢਣਾ, ਸਿੱਖੀ ਦੀ ਸੇਵਾ ਐਲੀਮੈਂਟ ਸਾਡਾ ਇਸ ਇਨਬਿਲਟ ਹੈ, ਉਹ ਸਾਡਾ ਕਰਦੇ ਆਮ ਹੀ ਕਰਦੇ ਆ। ਸੋ ਸਾਡਾ ਕੰਮ ਕਿਸ ਨੂੰ ਪ੍ਰਮੋਟ ਕਰਨਾ, ਕਿਸ ਨੂੰ ਹਾਈਲਾਈਟ ਕਰਨਾ ਬੜਾ ਆਸਾਨ ਹੀ ਆ।
ਹਾਂ, ਬਿਲਕੁਲ। ਬਹੁਤ ਸਾਰੀਆਂ ਸਮੱਸਿਆਵਾਂ ਵੀ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਹੋਣਗੀਆਂ ਤੇ ਓਵਰਆਲ ਜੇ ਦੇਖਿਆ ਜਾਵੇ, ਤੁਸੀਂ ਬਹੁਤ ਸਾਰੇ ਮੁਲਕਾਂ ਦੇ ਵਿੱਚ ਵੀ ਘੁੰਮ ਰਹੇ ਹੋ। ਮੈਂ ਚਾਹੁੰਦਾ ਕਿ ਸਿੱਖਾਂ ਦੀਆਂ ਮੇਨ ਸਮੱਸਿਆਵਾਂ ਕੀ ਨੇ? ਸਿੱਖ, ਕਿਉਂਕਿ ਜਿਹੜੇ ਬਾਹਰਲੇ ਸਿੱਖ ਨੇ, ਹਾਲਾਂਕਿ ਪੰਜਾਬ ਦੇ ਜਿਹੜਾ ਭਾਰਤ, ਉਹਨਾਂ ਸਿੱਖ ਦੀਆਂ ਸਮੱਸਿਆਵਾਂ ਵੱਖਰੀਆਂ ਨੇ, ਬਾਹਰਲੇ ਸਿੱਖਾਂ ਦੀਆਂ ਸਮੱਸਿਆਵਾਂ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਮੇਰਾ ਬਰਥ ਯੂਕੇ ਦਾ ਹੈ, ਸੋ ਯੂਕੇ ਕੱਟੀ ਹੈ ਨਾ। ਹੁਣ ਇਹ ਵੀ ਹੁਣ ਸਾਰਿਆਂ ਨੂੰ ਪਤਾ ਵੀ ਜਦੋਂ ਤੁਸੀਂ ਜਾਓ ਪਿਛਲੇ 1970s, 1980s ਦੇ ਵਿੱਚ, ਜਦੋਂ ਕਈ ਬੰਦਿਆਂ ਨੇ ਪਹਿਲੀ ਵਾਰੀ ਪੱਗ ਦੇਖੀ ਆ, ਹੈਂ, ਉਦੋਂ ਬਹੁਤ ਪ੍ਰੋਬਲਮ ਸੀਗੇ। ਪਰ ਹੁਣ ਦਸਤਾਰ ਮੈਨੂੰ ਲੱਗਦਾ ਸਾਰੀ ਦੁਨੀਆ ਨੂੰ ਪਤਾ ਹੈ। ਤੇ ਜਿੰਨੀ ਸਾਨੂੰ ਇੱਜ਼ਤ ਤੇ ਜਿੰਨੀ ਸਾਨੂੰ ਰਿਸਪੈਕਟ ਮਿਲਦੀ ਆ, ਹੈਂ, ਹੁਣ ਮੈਂ ਕਾਫੀ ਕੰਮ ਕਰਦਾ ਮਿਡਲ ਈਸਟ ਦੇ ਵਿੱਚ, ਹੈਂ, ਉੱਥੇ ਕਈ ਦਫਾ ਬੰਦਿਆਂ ਨੂੰ ਪਹਿਲੀ ਵਾਰੀ ਉਹਨਾਂ ਨੇ ਦਸਤਾਰ ਦੇਖੀ ਆ ਜਾਂ ਉਹਨੇ, ਤੁਸੀਂ ਇਹ ਵੀ ਕਹਿ ਸਕਦੇ ਆ, ਮਿਡਲ ਈਸਟ ਕਿਹਨੇ ਬਣਾਇਆ ਹੈ? ਪੰਜਾਬੀਆਂ ਤੇ ਪਾਕਿਸਤਾਨੀਆਂ ਨੇ, ਹੈਂ, ਖਾਸ ਜਿੰਨੇ ਵੀ ਵੱਡੀ ਵੱਡੀ ਬਿਲਡਿੰਗ ਹੈਗੀਆਂ। ਸੋ ਉਹਨਾਂ ਨੇ ਸਾਡਾ ਕੰਮ ਬਹੁਤ ਆਸਾਨ ਦੇ ਨਾਲ ਤਰੀਕੇ ਦੇ ਨਾਲ ਕੀਤਾ ਹੋਇਆ ਵੀ ਉਹਨਾਂ ਦੇ ਕਰਕੇ ਬੰਦਿਆਂ ਨੂੰ ਪਤਾ ਵੀ ਦਸਤਾਰ ਕੀ ਆ। ਸੋ ਮੈਨੂੰ ਤਾਂ ਨਹੀਂ ਲੱਗਦਾ ਵੀ ਸਾਡਾ ਕਿਤੇ ਵੀ ਕੋਈ ਪ੍ਰੋਬਲਮ ਹੋਵੇ। ਸਾਨੂੰ ਕੋਈ ਪ੍ਰੋਬਲਮ ਆਂਦੀ ਨਹੀਂ ਹੈ। ਜ਼ਿਆਦਾ ਪ੍ਰੋਬਲਮਸ ਹੁੰਦੀਆਂ ਕੌਮ ਦੇ ਵਿੱਚ ਤੇ ਉਹ ਆ ਜਾਂਦੀ ਹੈ ਗੱਲ ਏਕਤਾ ਦੀ। ਇਹ ਵੀ ਮੈਂ ਬਹੁਤ ਵਾਰੀ ਕਹਿੰਦਾ ਹੈ, ਸਾਨੂੰ ਏਕਤਾ ਦੀ ਲੋੜ ਆ, ਹੈ, ਇਕੱਠੇ ਹੋਣ। ਹੁਣ ਦੇਖੋ, ਆਪਾਂ ਵੈਨਕੂਵਰ ਹੈ, ਇੱਥੇ ਵੀ ਹੈ, ਇਨਸਾਈਡ ਤੁਸੀਂ ਦੇਖ ਲਓ ਕਿੰਨੇ ਪੋਲਿਟਿਕਸ ਹੈਗੇ ਆ, ਹੈਂ। ਮੈਂ ਵੀ ਇੱਥੇ ਆ ਕੇ ਥੋੜਾ ਜਿਹਾ ਹੈਰਾਨ ਆ ਵੀ ਹਾਂ, ਇਹ ਸੰਸਥਾ ਇਹਦੇ ਨਾਲ ਨਹੀਂ ਗੱਲ ਕਰਦੇ। ਹੁਣ ਅਵਾਰਡ ਹੋ ਰਹੇ ਆ, ਹੈਂ, ਕਈ ਸੰਸਥਾ ਆ ਰਹੀਆਂ ਤੇ ਉਹ ਵੀ ਸਾਨੂੰ ਕਹਿੰਦੇ ਵੀ ਹਾਂ, ਆਪਾਂ ਆ ਰਹੇ ਹਾਂ, ਪਰ ਸਾਡਾ ਟੇਬਲ ਥੋੜ੍ਹਾ ਅਲੱਗ ਰੱਖਿਓ ਕਿਉਂਕਿ ਉਹ ਆ ਰਹੇ ਆ ਤੇ ਬਹੁਤਾ ਕੋਲ ਨਹੀਂ ਹੋਣਾ ਚਾਹੀਦੇ। ਦੇਖੋ, ਇਹ ਪ੍ਰੋਬਲਮਸ ਦੀ
ਛੋਟੀ ਜਿਹੀ ਕੌਮ ਹੈ ਆਪਣੀ।
ਛੋਟੀ ਜਿਹੀ ਕੌਮ, ਤੁਸੀਂ ਕਹਿੰਦੇ ਛੋਟੇ, 27 ਮਿਲੀਅਨ ਹਾਂ, ਪਰ ਫਿਰ ਵੀ ਸਾਨੂੰ ਖਿਆਲ ਰੱਖਣਾ ਪੈਂਦਾ ਇਹ ਚੀਜ਼ਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਟੈਨਸ਼ਨ ਨਾ ਹੋਵੇ, ਕੋਈ ਗਲਤ ਗੱਲ ਨਾ ਹੋ ਜਾਵੇ ਉੱਥੇ ਅਵਾਰਡ ਤੇ।
ਫੈਲੇ ਹੋਏ ਦੁਨੀਆ 'ਚ ਹੈ। ਤੇ ਤੁਸੀਂ ਇੱਕ ਥਾਟ ਲੈ ਕੇ ਚੱਲੇ ਹੋ ਵੀ ਜਿਹੜੇ ਸਿੱਖ ਨੇ ਦੁਨੀਆ ਭਰ ਦੇ, ਉਹਨਾਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਲਈਏ।
ਬਿਲਕੁਲ।
ਠੀਕ ਹੈ, ਪਰ ਸਿੱਖ ਕਿਤੇ ਨਾ ਕਿਤੇ ਜਿਹੜੇ, ਕਿਤੇ ਨਾ ਕਿਤੇ ਬਹੁਤ ਤਰੀਕੇ ਦੀਆਂ ਪ੍ਰਾਪਤੀਆਂ ਸਿੱਖਾਂ ਦੀਆਂ ਹੈਗੀਆਂ ਨੇ, ਪਰ ਫਿਰ ਵੀ ਸਿੱਖਾਂ ਨੂੰ ਮਾਲਾ ਦੇ ਵਿੱਚ ਪਰੋਣ ਲਈ ਤੁਸੀਂ ਕੀ ਯਤਨ ਕਰਦੇ ਹੋ ਤੇ ਪ੍ਰੋਬਲਮਸ ਕੀ ਆ ਰਹੀਆਂ ਨੇ ਹੋਰ?
ਜਿੱਦਾਂ ਮੈਂ ਕਿਹਾ ਨਾ, ਮੈਨੂੰ ਲੱਗਦਾ ਨਹੀਂ ਵੀ ਕੋਈ ਪ੍ਰੋਬਲਮਸ ਆ ਰਹੀ ਹੈ।
ਇਕੱਠੇ ਕਰਨ ਲਈ ਸਿੱਖਾਂ ਨੂੰ।
ਉਹੀ ਹੁਣ ਦੇਖੋ, ਸਾਡਾ ਦੂਜਾ, ਤੀਜਾ ਉਪਰਾਲਾ ਜਿਹੜਾ ਹੈਗਾ ਨਾ, ਦ ਸਿੱਖ 100, ਜਿੱਥੇ ਆਪਾਂ 100 ਸ਼ਖਸੀਅਤਾਂ ਦਾ ਪਤਾ ਦਿੰਦੇ ਹਾਂ ਹਰ ਸਾਲ। ਉਹ ਵੀ ਵੱਡੀ ਪ੍ਰੋਬਲਮ, ਉਹ ਵੀ ਬੰਦੇ ਮੈਨੂੰ ਕਹਿੰਦੇ ਆ ਬਈ ਜਿਹੜੇ ਆਹ ਤੁਸੀਂ 100 ਸ਼ਖਸੀਅਤਾਂ ਦਾ ਪਤਾ ਦਿੱਤਾ ਹੋਇਆ, ਉਹਨਾਂ ਨੂੰ ਇਕੱਠੇ ਕਰੋ ਇੱਕ ਵਾਰੀ। ਉਹ ਵੀ ਹੁਣ ਆਪਾਂ ਜਨਵਰੀ ਦੇ ਵਿੱਚ ਹਰ ਸਾਲ ਉਹ ਲਿਸਟ ਨਿਕਲਦੀ ਆ। ਜੀ। ਉਹ ਵੀ ਮੈਨੂੰ ਲੱਗਦਾ 13ਵੀਂ ਲਿਸਟ ਨਿਕਲਣੀ ਆ ਇਹ ਅਗਲੇ ਜਨਵਰੀ ਨੂੰ, ਹੈਂ। ਓਕੇ। 13 ਸਾਲ ਹੋ ਗਏ, ਹਾਂਜੀ। ਪਰ ਹਜੇ ਤੱਕ I haven't been able to connect the 100 people. ਜੇ ਆਪਾਂ ਉਹ 100 ਬੰਦਿਆਂ ਨੂੰ ਇਕੱਠੇ ਕਰ ਲਈਏ, ਆਪਾਂ ਕੁਛ ਵੀ ਕਰ ਸਕਦੇ ਹਾਂ। ਜੀ। ਪਰ ਪ੍ਰੋਬਲਮ ਇਹ ਆ, ਨੰਬਰ 1, ਉਹ ਸ਼ਖਸੀਅਤ ਬਹੁਤ ਵੱਡੇ ਆ, ਹੈਂ, ਉਹਨਾਂ ਦਾ ਟਾਈਮ ਕੱਢਣਾ ਇੱਕ ਮੁਸ਼ਕਲ ਆ। ਦੂਜੀ ਗੱਲ, ਇਕੱਠੇ ਕਰਨ ਨੂੰ ਵੀ ਬਹੁਤ ਮੁਸ਼ਕਲ ਆ। ਸੋ ਇਹੀ
ਇੱਕ ਸਵਾਲ ਬੜਾ ਇੰਟਰਸਟਿੰਗ ਹੈ ਕਿ ਜਿਹੜੇ ਅਵਾਰਡ ਦਿੰਦੇ ਆ, ਜਿਵੇਂ ਪ੍ਰਧਾਨ ਮੰਤਰੀ, ਉਹ ਤਾਂ ਲੋਕਾਂ ਨੂੰ ਅਵਾਰਡ ਦਿੰਦੇ ਆ, ਹਨਾ? ਤੇ ਤੁਸੀਂ ਪ੍ਰਧਾਨ ਮੰਤਰੀ ਵੀ ਸਨਮਾਨਿਤ ਕੀਤੇ ਗਏ।
ਇਹ ਹੁਣ ਦੇਖੋ, ਮਹਾਰਾਜ ਕਿਰਪਾ ਦੇ ਨਾਲ ਮੈਨੂੰ ਤਾਂ ਲਫ਼ਜ਼ ਨਹੀਂ ਹੈਗੇ ਵੀ ਇਹਨਾਂ ਨੇ ਇਹ ਕਿੱਦਾਂ ਹੋਇਆ ਹੈ। ਤੇ ਅੱਜ ਤੱਕ ਸਿੱਖ ਅਵਾਰਡ ਆਪਾਂ ਛੇ ਪ੍ਰਧਾਨ ਮੰਤਰੀਆਂ ਦੁਨੀਆ ਨੂੰ ਦੇ ਚੁੱਕੇ ਹਾਂ।
ਦੇ ਚੁੱਕੇ ਹਾਂ।
ਤੇ ਇਹ ਵੀ ਬਹੁਤ ਵੱਡੀ
ਜਿਹਦੇ ਵਿੱਚ ਇਮਰਾਨ ਖਾਨ ਹੈ, ਹੋਰ ਕਿਹੜੇ ਕਿਹੜੇ ਨਾਮ ਤੁਹਾਡੇ ਯਾਦ ਹੈ?
ਸੋ ਡੇਵਿਡ ਕੈਮਰਨ, ਜਿਹੜਾ UK ਦਾ Prime ਮਿਨਿਸਟਰ ਆ, ਉਹਨੂੰ ਦਿੱਤਾ ਹੋਇਆ। ਜਸਟਿਨ ਟਰੂਡੋ, ਕੈਨੇਡੀਅਨ ਦਾ Prime ਮਿਨਿਸਟਰ, ਉਹਨੂੰ ਦਿੱਤਾ ਹੋਇਆ। ਮਨਮੋਹਨ ਸਿੰਘ, the former Indian Prime Minister, ਉਹਨਾਂ ਨੂੰ ਦਿੱਤਾ ਹੋਇਆ। ਜਿਹੜਾ ਮੇਰਾ ਖਾਸ ਕੈਨਿਆ ਦਾ ਪ੍ਰੈਜ਼ੀਡੈਂਟ ਆ, ਉਹੁਰੂ ਕੇਨਯਾਟਾ, ਉਹਨੂੰ ਵੀ ਦਿੱਤਾ ਹੋਇਆ। ਜੀ। ਜਿਵੇਂ ਤੁਸੀਂ ਹੁਣੇ ਕਿਹਾ ਇਮਰਾਨ ਖਾਨ, ਉਹਨਾਂ ਨੂੰ ਵੀ ਆਪ ਦਿੱਤਾ ਹੋਇਆ।
ਇਹ ਸਿੱਖ ਅਵਾਰਡ ਕਿਉਂ ਦਿੱਤੇ ਗਏ? ਸਵਾਲ ਇਹ ਵੀ ਹੋਊਗਾ ਨਾ ਸਿੱਖਾਂ ਦੇ ਵੱਲੋਂ ਵੀ ਸਿੱਖ ਸੰਸਥਾ ਵੱਲੋਂ, ਸਿੱਖ ਗਰੁੱਪ ਵੱਲੋਂ ਇਹ ਅਵਾਰਡ ਦਿੱਤੇ ਜਾ ਰਹੇ।
ਹੁਣ ਦੇਖੋ, ਹਰ ਸਾਲ ਆਪਾਂ 13 ਅਵਾਰਡ ਦਿੰਦੇ ਹਾਂ, ਹੈਂ, 12 ਅਵਾਰਡ ਜਾਂਦੇ ਆ ਸਿੱਖਾਂ ਨੂੰ।
ਸਿੱਖਾਂ।
ਉਹ ਹੈਗੇ categories: Sikhs in business, Sikhs in media, sports, education, entertainment, ਸੇਵਾ, ਚੈਰਿਟੀ, ਲਾਈਫਟਾਈਮ। ਇੱਕ ਜਿਹੜੀ ਕੈਟੇਗਰੀ ਹੈਗੀ ਆ, ਉਹ ਹੈਗੀ ਆ ਸਪੈਸ਼ਲ ਰੈਕਗਨੀਸ਼ਨ। ਹਰ ਸਾਲ ਇੱਕ ਅਵਾਰਡ ਜਾਂਦਾ ਇੱਕ ਬੰਦੇ ਨੂੰ ਦੂਜੀ ਕੌਮ ਤੋਂ, ਜਿਹਨੇ ਸਾਡੇ ਵਾਸਤੇ ਵੱਡਾ ਕੰਮ ਕੀਤਾ ਤੇ ਬਾਈ ਚਾਂਸ, ਜਿੱਦਾਂ ਮੈਂ ਕਿਹਾ ਨਾ, ਮਹਾਰਾਜ ਕਿਰਪਾ ਦੇ ਨਾਲ ਇਹ ਅਵਾਰਡ ਹਜੇ ਤੱਕ ਸਿਰਫ ਪ੍ਰਧਾਨ ਮੰਤਰੀ ਨੂੰ ਗਿਆ ਹੋਇਆ।
ਵੱਡਾ ਕੰਮ। ਜੀ, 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 ਬਹੁਤ ਚੰਗੀ ਗੱਲ ਹੈ। ਤੇ ਇੱਕ ਜਿਹੜਾ ਹੈਗਾ ਵੀ ਹਰੇਕ ਬੰਦਾ ਜਿਹਨੇ ਕਿਸੇ ਯੋਗਦਾਨ ਕੀਤਾ ਹੈ, ਕੋਈ ਪਰਸਨੈਲਿਟੀ ਹੈਗੀ ਹੈ, ਤੇ ਉਹ ਫਾਰਮ ਉਹਦੇ ਵੱਲੋਂ ਹੀ ਫਿਲ ਕੀਤਾ ਜਾਊਗਾ ਜਾਂ ਕੋਈ ਵੀ ਫਿਲ ਕਰ ਸਕਦਾ ਉਹਦੇ ਵੱਲੋਂ?
ਨੋ, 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 ਕੋਈ ਵੀ ਫਿਲ ਸਕਦਾ, ਕੋਈ ਫੈਨ ਹੋਵੇ, ਕੋਈ ਕੰਮ ਕਰਦਾ ਹੋਵੇ ਬੰਦੇ ਤੇ, ਤੁਸੀਂ ਆਪ ਕਰ ਸਕਦੇ ਹੋ, ਫੈਮਿਲੀ ਦਾ ਕੋਈ ਹੋਵੇ, ਕੋਈ ਵੀ, ਕੋਈ ਵੀ ਜਣਾ ਆਹ ਫਾਰਮ ਬਿਲਕੁਲ, ਹਾਂਜੀ।
ਰਿਕਮੈਂਡ ਕੋਈ ਵੀ ਕਰ ਸਕਦਾ। ਤੇ ਬਹੁਤ ਸਾਰੇ ਮਸਲੇ ਹੈਗੇ ਨੇ, ਆਪਾਂ ਅਵਾਰਡ ਦੀਆਂ ਤੁਸੀਂ ਤਿਆਰੀਆਂ ਵੀ ਕਰ ਰਹੇ ਹੋ, ਤੁਹਾਡਾ ਸਮਾਂ ਜਿਹੜਾ ਬੜਾ ਸੀਮਤ ਹੈ ਤੇ ਮੈਂ ਸਮਝ ਸਕਦਾ ਕਿਉਂਕਿ ਤੁਸੀਂ ਪ੍ਰੋਗਰਾਮ 1 ਤਰੀਕ ਨੇੜੇ ਆਉਣ ਵਾਲੀ ਹੈ ਹਨਾ, ਤੇ ਉਹ ਤਿਆਰੀਆਂ 'ਚ ਵੀ ਲੱਗੇ ਹੋਏ ਹੋ। ਤੇ ਕਿੰਨੀਆਂ ਕੁ ਤਿਆਰੀਆਂ ਮੁਕੰਮਲ ਹੋ ਗਈਆਂ ਅਵਾਰਡ ਸਮਾਰੋਹ ਦੀਆਂ?
ਸਾਰਾ ਕੁਝ ਸੈੱਟ ਆ। ਹੁਣ ਤਾਂ ਸਿਰਫ ਮੈਨੂੰ ਲੱਗਦਾ 12 ਸੀਟਾਂ ਰਹਿ ਗਈਆਂ। ਹੁਣ ਜਿਹੜੇ ਵੀ ਉਹ ਲਿਖਿਆ ਹੋਇਆ ਤੇ ਉਹ ਪਹੁੰਚੂਗੇ ਆਹ 12 ਸੀਟਾਂ ਵਿੱਚ, ਹੁਣ ਉਹਨਾਂ ਦਾ ਫਿਰ ਹਿੱਸਾ ਆਊਗਾ, ਨਹੀਂ ਤਾਂ ਪੂਰਾ 500 ਬੰਦਾ ਪਹੁੰਚੂਗਾ। ਤੇ ਪ੍ਰੋਗਰਾਮ ਤਾਂ ਬਹੁਤ ਚੰਗਾ ਲੱਗਦਾ ਮੈਨੂੰ ਇਹ ਹੋਊਗਾ। ਤੇ ਖੁਸ਼ੀ ਆ ਵੀ ਜਦ ਮੈਂ ਕਿਹਾ ਨਾ, ਪਹਿਲੀ ਵਾਰੀ ਵੈਂਕੂਵਰ ਹੋ ਰਿਹਾ ਤੇ ਰਿਸਪੌਂਸ ਤਾਂ ਬਹੁਤ ਚੰਗੀ ਆ।
ਡਾਕਟਰ ਨਵਦੀਪ ਸਿੰਘ ਹੋਰੀਂ ਜਿਹੜੇ ਨੇ ਬਹੁਤ ਵੱਡੇ ਉਪਰਾਲੇ ਕਰਨ ਦਾ ਯਤਨ ਕਰ ਰਹੇ। ਇਹਨਾਂ ਨੇ ਸੋਚਿਆ, ਇਹਨਾਂ ਦੇ ਦਿਮਾਗ ਦੇ ਅੰਦਰ ਇੱਕ ਫੁਰਨਾ ਹੈ ਕਿ ਸਿੱਖਾਂ ਦਾ ਇੱਕ ਆਪਣਾ ਬੈਂਕ ਵੀ ਹੋਣਾ ਚਾਹੀਦਾ ਹੈ। ਸੋ ਬਹੁਤ ਸਾਰੇ ਸਵਾਲ ਨੇ ਡਾਕਟਰ ਸਾਹਿਬ, ਜੇ ਸਮਾਂ ਹੈਗਾ ਬੈਂਕ ਬਾਰੇ ਜ਼ਰੂਰ ਦੱਸ ਦਿਓ, ਕਿਉਂ ਇਹ ਦਿਮਾਗ 'ਚ ਆਈਡੀਆ ਕਿਵੇਂ ਆਇਆ ਸੀ ਬੈਂਕ ਵੀ ਬਣਾਉਣਾ ਚਾਹੀਦਾ ਹੈ। ਬਾਕੀ ਗੱਲਾਂ ਆਪਾਂ ਡਿਟੇਲ 'ਚ ਕਿਸੇ ਹੋਰ ਇੰਟਰਵਿਊ 'ਚ ਪੱਕਾ ਤੁਹਾਡੇ ਨਾਲ ਕਰਾਂਗੇ।
ਦੇਖੋ, ਜਿਹੜੇ ਬੈਂਕ ਦੀ ਗੱਲ ਆ, ਹੁਣ ਜਿਹੜਾ ਵੀ ਕੋਈ ਆਪਾਂ ਉਪਰਾਲਾ ਸ਼ੁਰੂ ਕਰਦੇ ਹਾਂ, ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤਕਰੀਬਨ 50-100 ਜਿਹੜੇ ਬਿਜ਼ਨਸ ਲੀਡਰ ਹੈਗੇ ਆ ਦੁਨੀਆ ਵਿੱਚ, ਉਹਨਾਂ ਦੀ ਸਲਾਹ ਲੈ ਕੇ ਵੀ ਤੁਹਾਨੂੰ ਕੀ ਲੱਗਦਾ ਇਹਦੀ ਲੋੜ ਆ, ਤੁਸੀਂ ਸਪੋਰਟ ਕਰੋਗੇ? ਤੇ ਜਿਹਨੂੰ ਵੀ ਮੈਂ ਗੱਲ ਕੀਤੀ ਆ ਬੈਂਕ ਬਾਰੇ, ਸਾਰੇ ਕਹਿੰਦੇ ਆ ਵੀ ਤੁਸੀਂ ਸ਼ੁਰੂ ਕਰੋ। ਹੁਣ ਦੇਖੋ, ਆਪਾਂ ਕੈਨੇਡਾ ਆਏ ਆ, ਇੱਥੇ ਇੱਕ ਬੈਂਕ ਆਲਰੇਡੀ ਹੈਗਾ ਹੈ, ਪਰ ਆਪਾਂ ਸੋਚਦੇ ਹਾਂ ਵੀ ਆਪਾਂ ਦੁਨੀਆ ਭਰ ਦਾ ਬੈਂਕ ਬਣਾਇਆ, ਸਾਡੇ ਵਾਸਤੇ ਸਪੋਰਟ ਹੈਗੀ ਆ। ਹੁਣ ਦੇਖੋ, ਤਕਰੀਬਨ ਸਾਲ 2 ਸਾਲ ਲੱਗ ਜਾਣੇ ਆ, ਕਿਉਂਕਿ ਪਹਿਲਾਂ ਤਾਂ ਬੈਂਕਿੰਗ ਲਾਇਸੈਂਸ ਲੈਣਾ ਬਹੁਤ ਮੁਸ਼ਕਲ ਆ, ਉਹ ਸਭ ਤੋਂ ਮੁਸ਼ਕਲ ਆ ਚੀਜ਼। ਜਦੋਂ ਲਾਇਸੈਂਸ ਆ ਜਾਵੇ, ਫਿਰ ਤਾਂ ਫਟਾਫਟ ਆਪਾਂ ਖੁੱਲ੍ਹ ਜਾਣਾ। ਤੇ ਉਹ ਵੀ ਹੁਣ ਬਹੁਤ ਖੁਸ਼ੀ ਦੀ ਗੱਲ ਆ ਵੀ ਆਪਾਂ ਕਿੰਨਾ ਜਲਦੀ ਤੋਂ ਜਲਦੀ ਆਪਾਂ ਨਾ ਇਹ ਬੈਂਕ ਸ਼ੁਰੂ ਕਰੀਏ। ਹੁਣ ਜਦੋਂ ਮੈਂ ਹੁਣ ਆਹ ਦੋ ਤਿੰਨ ਇੰਟਰਵਿਊ ਕਰ ਲਈਆਂ, ਰਿਸਪੌਂਸ ਬਹੁਤ ਚੰਗਾ ਆਇਆ। ਜਿੰਨੇ ਵੀ ਸਭ ਤੋਂ, ਜੇ ਹੁਣ ਮੈਂ ਹੁਣ ਵੀ ਕਹਿ ਸਕਦਾ, ਜਿਹੜੇ ਵੀ ਕੋਈ ਬੈਂਕਿੰਗ ਇੰਡਸਟਰੀ, ਫਾਈਨੈਂਸ ਇੰਡਸਟਰੀ ਵਾਲੇ ਬੰਦੇ ਹੈਗੇ ਆ, ਪਲੀਜ਼ ਕੰਟੈਕਟ ਕਰੋ, ਨਾਲ ਜੁੜੋ, ਆਪਾਂ ਕਰੀਏ ਕੰਮ।
ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹੋਗੇ?
ਬਸ ਬਹੁਤ ਬਹੁਤ ਧੰਨਵਾਦ। ਜਿੰਨਾ ਵੀ ਲਵ ਤੇ ਰਿਸਪੈਕਟ ਮੈਨੂੰ ਮਿਲਦਾ ਆਮ ਸੰਗਤ ਤੋਂ, ਲਫ਼ਜ਼ ਨਹੀਂ ਬੋਲ ਸਕਦੇ। ਤੇ ਬਹੁਤ ਖੁਸ਼ੀ ਹੋ ਰਹੀ ਆ ਜਿਹੜੇ ਬੰਦੇ ਆ ਰਹੇ ਆ 1 ਨਵੰਬਰ ਨੂੰ, ਬਹੁਤ ਖੁਸ਼ੀ। ਆਪਾਂ ਚਾਹੁੰਦੇ ਆ, I'm looking forward to seeing you all.
ਤੇ Pan Pacific downtown Vancouver Sikh Awards 14th year ਹੋ ਰਹੇ ਆ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।
ਸੋ ਇਹ ਸੀਗੇ ਡਾਕਟਰ ਨਵਦੀਪ ਸਿੰਘ, ਜਿਹੜੇ ਸਿੱਖ ਗਰੁੱਪ ਦੇ ਬੈਨਰ ਹੇਠ ਬਹੁਤ ਤਕੜੇ ਉਪਰਾਲੇ ਕਰ ਰਹੇ ਨੇ ਤੇ ਸਿੱਖਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਕਰਨ ਦਾ ਇਹਨਾਂ ਦਾ ਸੁਪਨਾ ਹੈ ਤੇ ਸਿੱਖ ਜਿਹੜੇ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਸਿੱਖ ਸ਼ਖਸੀਅਤਾਂ ਯੋਗਦਾਨ ਪਾਉਂਦੀਆਂ, ਉਹਨਾਂ ਨੂੰ ਅਵਾਰਡ ਜਿਹੜਾ ਹੈ ਪੁਰਸਕਾਰ ਦਿੰਦੇ ਆ ਤੇ ਵੱਖ-ਵੱਖ ਮੁਲਕਾਂ ਦੇ ਵਿੱਚ, ਜਿਵੇਂ ਇਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਹੈ। ਸੋ 1 ਨਵੰਬਰ ਨੂੰ ਕੈਨੇਡਾ, ਜਿਹੜਾ ਵੈਨਕੂਵਰ ਹੈਗਾ ਕੈਨੇਡਾ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉੱਥੇ ਅਵਾਰਡ ਸਮਾਰੋਹ ਹੋਣ ਜਾ ਰਿਹਾ ਹੈ। ਸੋ ਉਹ ਪ੍ਰੋਗਰਾਮ ਵੀ ਤੁਸੀਂ ਮੀਡੀਆ ਦੇ ਜ਼ਰੀਏ ਜਾਂ ਇੱਥੇ ਰਹਿੰਦੇ ਹੋ ਤਾਂ ਆ ਕੇ ਜ਼ਰੂਰ ਦੇਖ ਸਕਦੇ ਹੋ। ਸੋ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਪਰਮਜੀਤ ਦੇ ਨਾਲ Jagjit Singh Panjoli.